अरे सर, ये मौज में आपका एड्रेस वेरीफाई हो रहा है सर। मैं अपने बच्चे की कसम खा के बोलती हूँ, आपका डिलीवरी का OTP है सर ये। मेरे बच्चे से बढ़ के आपका कोई मौज नहीं है। वो चुदेगी रात के 12 बजे।
अच्छा।
जी।
नहीं, तुम नहीं चुदेगी।
ठीक है, अभी कंप्लेंट दर्ज करवा दूंगा, मदद तो।
OTP ਲੈ ਕੇ ਉਹਨਾਂ ਦੇ ਪੈਸੇ ਕੱਢ ਲੈਂਦੇ ਆ ਤੇ ਨਾਲ ਮੇਰੇ ਸਾਲਿਆਂ ਦੇ ਨਾਲ ਜਾਂਦੇ ਹੋਇਆਂ ਨੇ ਲਾਸਟ ਤੇ ਜਦੋਂ ਮੈਂ OTP ਨਹੀਂ ਦਿੱਤਾ ਤੇ ਨਾਲ ਮੈਨੂੰ ਗਾਲਾਂ ਵੀ ਕੱਢੀਆਂ ਨੇ ਉਹਨਾਂ ਨੇ।
कोई आपका मौज लेके मैं अंबानी तो बन नहीं जाऊंगी सर।
नहीं, अंबानी तो नहीं बनेंगे, मगर नुकसान तो मेरा होगा ना।
ਹਾਂਜੀ ਮਿੱਤਰੋ, ਅੱਜ ਮੈਂ ਤੁਹਾਨੂੰ ਇੱਕ ਨਾ ਜਿਹੜੇ ਆ ਫਰਾਡ ਹੁੰਦੇ ਆਗੇ, ਫੋਨ ਲਾ ਕੇ ਜਿਵੇਂ ਸਕੈਨ ਤੇ ਕਹਿ ਦਿੰਦੇ ਆ ਸਾਨੂੰ OTP, ਉਹਦੇ ਬਾਰੇ ਤੁਹਾਨੂੰ ਮੈਂ ਦੱਸਦਾ। ਮੈਨੂੰ ਨਾ ਹੁਣੇ ਇੱਕ ਕਾਲ ਆਈ ਸੀਗੀ, ਮੈਨੂੰ ਕਹਿੰਦੇ ਵੀ ਤੈਨੂੰ ਮੌਜ ਦੀ ਤਰਫ ਤੋਂ ਵੀ ਇੱਕ ਨਾ ਗਿਫਟ ਮਿਲਣਾਗਾ, ਕੈਮਰਾ ਗਿਫਟ ਮਿਲਣਾਗਾ, ਉਹਦੇ ਕਰਕੇ ਵੀ ਤੈਨੂੰ ਅਸੀਂ ਕਾਲ ਕੀਤੀ ਹੈਗੀ ਵੀ ਤੂੰ ਸਾਨੂੰ OTP ਦੇ ਦੇ ਤੇ ਅਸੀਂ ਤੇਰਾ ਡਿਲੀਵਰੀ ਕਰ ਦਾਂਗੇ ਤੇਰੇ। ਤੇ ਐਂ ਫਰਾਡ ਕਰਕੇ ਨਾ ਫੁੱਦੂ ਬਣਾ ਕੇ ਤੇ ਲੋਕਾਂ ਤੋਂ OTP ਲੈ ਕੇ ਉਹਨਾਂ ਦੇ ਪੈਸੇ ਕੱਢ ਲੈਂਦੇ ਆ ਤੇ ਨਾਲ ਮੇਰੇ ਸਾਲਿਆਂ ਦੇ ਨਾਲ ਜਾਂਦੇ ਹੋਇਆਂ ਨੇ ਲਾਸਟ ਤੇ ਜਦੋਂ ਮੈਂ OTP ਨਹੀਂ ਦਿੱਤਾ ਤੇ ਨਾਲ ਮੈਨੂੰ ਗਾਲਾਂ ਵੀ ਕੱਢੀਆਂ ਨੇ ਉਹਨਾਂ ਨੇ। ਮੈਂ ਅੱਜ ਤੁਹਾਨੂੰ ਨਾ ਰਿਕਾਰਡਿੰਗ ਸੁਣਾਉਣਾਗਾ, ਮਾੜਾ ਜਿਹਾ ਕੈਮਰਾ ਨੇੜੇ ਕਰ ਦੀਂ। ਆਹ ਸੁਣੋ, ਦੋ ਰਿਕਾਰਡਿੰਗਾਂ ਨੇ, ਆਹ ਦੇਖੋ।
हाँ जी।
ਆਹ ਸੁਣਿਓ।
499 और?
हाँ जी।
और क्या है और आगे?
BPO Pherurain, तहसील रायकोट, डिस्ट्रिक्ट लुधियाना।
हाँ, वो तो लिख लिया सर, और आगे क्या है?
और आगे क्या, क्या?
ਆਹ ਸੁਣਿਓ ਲੈ।
हेलो।
हाँ जी।
सर, आपके पास में वेरिफिकेशन कोड आया होगा ना, एड्रेस वेरीफाई के लिए।
ਕਾਹਦੇ ਵਾਸਤੇ ਜੀ?
OTP आया होगा छह अंकों का सर।
ਨਹੀਂ, OTP ਕਾਹਦਾ OTP ਆਇਆ?
हाँ, बोलिए।
ਆਹ ਦੇਖ ਲਓ, ਉਹਨਾਂ ਨੇ ਨਾ OTP ਵੀ ਜਮਾਂ ਮੌਜ ਦਾ ਬਣਾ ਕੇ, ਜਿਵੇਂ ਮੌਜ ਦੇ ਤਰਫੋਂ ਭੇਜਿਆ ਜਾਂਦਾ ਹੁੰਦਾ, ਉਵੇਂ ਭੇਜਿਆ ਸੀ।
नहीं होगा डिलीवरी सर।
ਹਾਂਜੀ।
नहीं मिलेगा तो OTP sir, नहीं होगा डिलीवरी।
ਨਹੀਂ, ਇਹ ਤਾਂ ਡਿਲੀਵਰੀ ਤੁਹਾਡੇ ਨਾਲ ਥੋੜੀ ਹੋਣੀ ਹੈ। ਓਏ।
सर, ये आपका इससे डिलीवरी नहीं कर रहा है, आपका मौज की तरफ से एड्रेस वेरीफाई हो रहा है सर।
नहीं, मौज की तरफ से, मौज ने गिफ्ट भेजना, फिर OTP ਕਰਨਾ ਉਹਨਾਂ ਨੇ। ਓ ਯਾਰ, ਰੁਕ। ਓਏ।
क्या बोल रहे हो सर?
ਮੈਂ ਕਿਹਾ ਮੌਜ ਨੇ ਜੇ ਗਿਫਟ ਦੇਣਾ ਉਹਨਾਂ ਨੇ, OTP ਕਰਨਾ, ਕੀ ਕਰਨਾ ਹੈ?
अरे सर, ये मौज में आपका एड्रेस वेरीफाई हो रहा है सर। मैं अपने बच्चे की कसम खा के बोलती हूँ, आपका डिलीवरी का OTP है सर ये। मेरे बच्चे से बढ़ के आपका कोई मौज नहीं है।
नहीं, नहीं, आपके बच्चे की कसम से मेरा अगर नुकसान हो गया तो मैं क्या करूंगा?
सर, कैसी बात कर रहे हैं सर, मेरे बच्चे नहीं है सर। आपका तो मौज है, चलो आपका आप सोच रहे हैं कि हैक हो जाएगा, तो मैं अपने बच्चे की कसम खा रही हूँ, ठीक है सर?
नहीं, बच्चे की कसम तो मौज है।
मेरी बात सुनो, कोई आपका मौज लेके मैं अंबानी तो बन नहीं जाऊंगी सर।
नहीं, अंबानी तो नहीं बनेंगे, मगर नुकसान तो मेरा होगा ना।
नहीं, नुकसान कुछ नहीं होगा सर।
अच्छा।
विश्वास तो करिए सर, मैं भी अपने बच्चे की कसम खा रही हूँ सर।
नहीं, बच्चे की कसम इसमें खाने की क्या जरूरत है?
फिर सर आपको टेस्ट ही नहीं हो रहा है तो फिर बताइए तो भैया क्या करें? देखो सर, मेरे बच्चे से बच्चे तो मुझे नहीं, पहली बात तो कुछ नुकसान होगा नहीं, आपके पास से डिलीवरी हो जाएगा।
नहीं, ऐसे नहीं होगा मैम।
नहीं होगा तो ठीक है सर।
ओके।
तुम्हारी बहन चुदेगी रात के 12 बजे। वो चुदेगी रात के 12 बजे।
अच्छा, नहीं, तुम नहीं चुदेगी?
ठीक है, अभी कंप्लेंट दे तो आ जाऊंगा, मादर
ਭੈਣ ਚੋਦ, ਆਹ ਦੇਖ ਲੈ ਹੁਣ।
ਆਹ ਦੇਖ ਲਓ ਵੀ, ਆਹ ਦੇਖ ਲਓ, ਇਹਨਾਂ ਨੇ ਨਾ ਨਾਲੇ ਤਾਂ ਜਾਂਦੇ ਹੋਏ ਨੇ ਲਾਸਟ ਤੇ ਗਾਲਾਂ ਕੱਢੀਆਂ ਜਦੋਂ ਮੈਂ ਨਹੀਂ ਦਿੱਤਾ ਕੋਡ। ਤੇ ਮੇਰੀ ਲੋਕਾਂ ਨੂੰ ਬੇਨਤੀ ਆ ਵੀ ਤੁਹਾਨੂੰ ਜੇ ਕੋਈ ਵੀ ਕਾਲ ਕਰਦਾ, ਕਿਸੇ ਵੀ ਤੋਂ ਕਾਲ ਆਉਂਦੀ ਆ ਤੇ OTP ਮੰਗਦਾ, OTP ਨਹੀਂ ਦੇਣਾ ਤੁਸੀਂ, ਚਾਹੇ ਉਹ ਕੋਈ ਵੀ ਹੋਵੇ। ਜੇ ਤੁਹਾਡੇ ਕੋਲੇ ਕਿਸੇ ਦਾ ਨੰਬਰ ਬੈਂਕ ਮੁਲਾਜ਼ਮ ਵੀ ਹੋਵੇ, ਉਹਨੂੰ ਵੀ ਨਹੀਂ ਦੇਣਾ। ਜੇ ਕੋਈ ਜਾਣਕਾਰ ਵੀ ਹੈਗਾਗਾ ਜਾਂ ਤੁਹਾਡੇ ਕੋਲੇ ਨੰਬਰ ਸੇਵ ਆ ਵੀ ਤੁਹਾਨੂੰ ਜਾਣਦਾ ਬੰਦਾ ਗਾ, ਫੇਰ ਦਿਓ, ਨਹੀਂ ਕਿਸੇ ਨੂੰ OTP ਲੋੜ ਦੇਣ ਦੀ ਨਹੀਂ ਹੈਗੀ। ਇਹ ਬਹੁਤ ਵੱਡੇ ਸਕੈਮ ਚੱਲਦੇ ਆ। ਜੇ ਮੈਂ ਹੁਣ ਇਹਨਾਂ ਨੂੰ OTP ਦੇ ਦਿੰਦਾ, ਮੇਰੇ ਖਾਤੇ 'ਚੋਂ ਤਾਂ ਇਹ ਨਹੀਂ ਪਤਾ ਸਾਰੇ ਪੈਸੇ ਉਡਾ ਦਿੰਦੇ ਜਿੰਨੇ ਸੀਗੇ। ਇਹ ਐ ਨਾ ਕਰਦੇ ਆਗੇ। ਦੇਖ ਲਓ ਵੀ ਨਾਲੇ ਲਾਸਟ ਤੇ ਗਾਲਾਂ ਕੱਢ ਕੇ ਗਏ ਆ ਜੇ ਉਹਨਾਂ ਨੂੰ ਨਹੀਂ OTP ਦਿੱਤਾ। ਤੇ ਮੇਰੀ ਬੇਨਤੀ ਆ ਲੋਕਾਂ ਨੂੰ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਆਹ ਦੇਖੋ, ਆਹ ਨੰਬਰ ਤਾਂ ਹੁਣ ਤੁਹਾਡੇ ਕੋਲੇ ਆ ਗਿਆ, ਠੀਕ ਆ ਨਾ? ਵੀਡੀਓ ਦੇ ਵਿੱਚ ਸਰੇਆਮ ਨੰਬਰ ਦਿਖ ਰਿਹਾਗਾ। ਇਸ ਨੰਬਰ ਨੂੰ ਵੈਰੀਫਾਈ ਕਰੋ ਵੀ ਕਿਹਦੇ ਨਾਮ ਤੇ ਚੱਲਦਾ, ਕਿੱਥੇ ਚੱਲਦਾ, ਕਿਹੜੀ ਜਗ੍ਹਾ ਤੋਂ ਆ, ਤਾਂ ਜੋ ਇਹਨਾਂ ਸਕੈਮ ਵਾਲਿਆਂ ਨੂੰ ਠੱਲ ਪਾਈ ਜਾਵੇ। ਨਹੀਂ ਤਾਂ ਇਹ ਲੋਕਾਂ ਨੂੰ ਫੁੱਦੂ ਬਣਾ ਕੇ ਆਈਂ ਲੋਕਾਂ ਦੇ ਖਾਤਿਆਂ 'ਚੋਂ ਪੈਸੇ ਕੱਢੀ ਜਾਂਦੇ ਹੈਗੇ, ਠੀਕ ਆ ਨਾ? ਮੇਰੀ ਬੇਨਤੀ ਆ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਪੁਲਿਸ ਨੂੰ ਵੀ, ਵੀ ਇਹ ਚੀਜ਼ਾਂ ਤੇ ਵੀ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ ਇਹ ਨਾ ਠੱਗ ਸਕਣ। ਨਹੀਂ ਤਾਂ ਬਹੁਤ ਵੱਡੇ ਸਕੈਮ ਚੱਲ ਰਹੇ ਆ ਇਹੋ ਜਿਹੇ, ਜਿਹੜੇ ਲੋਕਾਂ ਨੂੰ ਫੁੱਦੂ ਬਣਾ ਕੇ ਲੱਖਾਂ ਰੁਪਈਆ ਲੋਕਾਂ ਦਾ ਉਡਾ ਦਿੰਦੇ ਹੈਗੇ। ਆਏ ਦਿਨ ਆਪਾਂ ਖਬਰਾਂ ਸੁਣਦੇ ਹੀ ਆਗੇ। ਮੈਨੂੰ ਅੱਗੇ ਵੀ ਇੱਕ ਦਿਨ ਪਹਿਲਾਂ ਇਹਨਾਂ ਨੇ WhatsApp ਤੇ ਮੈਸੇਜ ਕੀਤੇ ਸੀ, ਉਹਦੇ ਕਾਲ ਨਹੀਂ ਆਈ, ਉਦੋਂ ਵੀ OTP ਮੰਗਦੇ ਸੀਗੇ। ਮੈਂ ਉਸ ਦਿਨ ਵੀ ਨਹੀਂ OTP ਦਿੱਤਾ। ਤੇ ਬੇਨਤੀ ਆ ਸਾਰਿਆਂ ਨੂੰ ਵੀ ਧਿਆਨ ਰੱਖੋ, ਕੋਈ ਵੀ ਕਾਲ ਆਉਂਦੀ ਆ, ਕਿਸੇ ਦੀ ਵੀ ਆਉਂਦੀ ਆ, ਕਿਸੇ ਨੂੰ ਕੋਈ OTP ਨਾ ਦਿਓ। ਜੇ ਤੁਸੀਂ ਕੋਈ ਆਨਲਾਈਨ ਆਰਡਰ ਕਰਿਆ, ਉਹਦਾ OTP ਆਉਂਦਾ, ਉਹ ਤਾਂ ਚਲੋ ਤੁਹਾਨੂੰ ਪਤਾ ਹੀ ਆ, ਪਰ ਉਦਾਂ ਕਿਸੇ ਨੂੰ ਕੋਈ OTP ਨਹੀਂ ਦੇਣ ਦੀ ਲੋੜ ਨਹੀਂ ਹੈਗੀ, ਠੀਕ ਆ ਨਾ? ਮੇਰੀ ਬੇਨਤੀ ਹੈ ਇਹ ਸਾਰਿਆਂ ਨੂੰ, ਧਿਆਨ ਰੱਖਿਓ। ਤੇ ਦੇਖ ਲਓ ਵੀ ਉਹ ਨਾਲੇ ਜਾਂਦੇ ਹੋਏ ਗਾਲਾਂ ਕੱਢ ਕੇ ਗਏ ਆ, ਠੀਕ ਆ ਨਾ? ਨਾਲੇ ਕੁੜੀ ਸੀਗੀ, ਕੁੜੀ ਨੇ ਗਾਲਾਂ ਕੱਢੀਆਂ ਨੇ, ਬੰਦਾ ਤਾਂ ਚੱਲ ਠੀਕ ਆ, ਮੰਨ ਲਿਆ, ਠੀਕ ਆ। ਤੇ ਸਾਰੇ ਧਿਆਨ ਰੱਖੋ ਆਪਦਾ। ਧੰਨਵਾਦ।